ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਅੰਗੂਰ ਨੂੰ ਨਮਕ ਲਗਾ ਕੇ ਖਾਂਦੇ ਹੋ ਤਾਂ ਇਸ ਨਾਲ ਕਦੇ ਵੀ ਫੇਫੜਿਆਂ ਦਾ ਕੈਂਸਰ ਨਹੀਂ ਹੁੰਦਾ। ਨੰਬਰ ਦੋ, ਜੇਕਰ ਦੰਦਾਂ ਵਿੱਚ ਸੇਧ ਹੋ ਗਿਆ ਹੋਵੇ ਜਾਂ ਫਿਰ ਕਾਲੇ ਹੋ ਕੇ ਦਰਦ ਕਰ ਰਹੇ ਹੋਣ ਤਾਂ ਰਾਤ ਦੇ ਸਮੇਂ ਉਸ ਦੰਦ ਦੇ ਥੱਲੇ ਲਸਣ ਰੱਖ ਕੇ ਦੱਬ ਲਓ, ਇਸ ਨਾਲ ਕਾਫੀ ਫਾਇਦਾ ਮਿਲੇਗਾ। ਨੰਬਰ ਤਿੰਨ, ਤੁਸੀਂ ਆਪਣੀ ਰੋਜ਼ਾਨਾ ਦੀ ਡਾਈਟ ਵਿੱਚ ਜੇਕਰ ਮਖਾਣੇ ਦਾ ਸੇਵਨ ਕਰਦੇ ਹੋ ਤਾਂ ਇਸ ਵਿੱਚ ਕਲੋਰੀ ਦੀ ਮਾਤਰਾ ਹੋਣ ਕਾਰਨ ਤੁਸੀਂ ਆਸਾਨੀ ਨਾਲ ਆਪਣੇ ਵਜ਼ਨ ਨੂੰ ਘੱਟ ਕਰ ਸਕਦੇ ਹੋ। ਨੰਬਰ ਚਾਰ, ਜਿਹੜੇ ਲੋਕਾਂ ਨੂੰ ਪੇਟ ਨਾਲ ਕੋਈ ਵੀ ਸਮੱਸਿਆ ਰਹਿੰਦੀ ਹੋਵੇ ਉਹਨਾਂ ਨੂੰ ਰੋਜ਼ਾਨਾ ਮਖਾਣੇ ਵਾਲੇ ਦੁੱਧ ਦਾ ਸੇਵਨ ਕਰਨਾ ਚਾਹੀਦਾ, ਇਸ ਨਾਲ ਕਾਫੀ ਲਾਭ ਮਿਲਦਾ ਹੈ। ਨੰਬਰ ਪੰਜ, ਬਦਲਦੇ ਮੌਸਮ ਕਾਰਨ ਸਰਦੀ ਜ਼ੁਕਾਮ ਦੀ ਸਮੱਸਿਆ ਹੋ ਜਾਂਦੀ ਹੈ। ਅਜਿਹੇ ਵਿੱਚ ਜੇਕਰ ਤੁਸੀਂ ਆਮਲਾ, ਹਲਦੀ, ਅਦਰਕ ਦਾ ਰਸ ਮਿਲਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਲਾਭ ਮਿਲਦਾ ਹੈ। ਨੰਬਰ ਪੰਜ, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਆਪਣੇ ਚਿਹਰੇ ਉੱਪਰ ਐਲੋਵੇਰਾ ਜੈਲ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਬਹੁਤ ਨਿਖਾਰ ਆਉਂਦਾ ਤੇ ਨਾਲ ਹੀ ਚਿਹਰੇ ਦੀ ਸਾਰੀ ਗੰਦਗੀ ਨਿਕਲ ਜਾਂਦੀ ਹੈ। ਨੰਬਰ ਸੱਤ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਗੁਲਾਬ ਜਲ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ, ਜਿਸ ਨਾਲ ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ ਅੱਠ, ਖਾਲੀ ਪੇਟ ਲੌਂਗਾਂ ਦਾ ਕਾੜਾ ਬਣਾ ਕੇ ਪੀ ਲਓ। ਇਸ ਵਿੱਚ ਸੌਂਫ ਅਤੇ ਜੀਰਾ ਵੀ ਮਿਲਾ ਸਕਦੇ ਹੋ। ਇਸ ਡਰਿੰਕ ਨਾਲ ਤੁਸੀਂ ਆਪਣੇ ਸਰੀਰ ਦੀ ਚਰਬੀ ਨੂੰ ਆਸਾਨੀ ਨਾਲ ਘੱਟ ਕਰ ਸਕਦੇ ਹੋ। ਨੰਬਰ ਨੌ, ਰਾਤ ਨੂੰ ਸੌਣ ਤੋਂ ਪਹਿਲਾਂ ਹਲਕਾ ਗੁਣਗੁਣਾ ਪਾਣੀ ਪੀਣ ਨਾਲ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਹਨ। ਨੰਬਰ ਦਸ, ਚੌਲਾਂ ਦੇ ਆਟੇ ਵਿੱਚ ਸ਼ਹਿਦ ਮਿਲਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੇ ਦਾਗ ਧੱਬੇ ਸਾਫ਼ ਹੁੰਦੇ ਨੇ ਤੇ ਨਾਲ ਹੀ ਚਿਹਰੇ ਉੱਪਰ ਚਮਕ ਵੀ ਆਉਂਦੀ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇਲਾਇਚੀ ਦੇ ਦਾਣੇ ਚਬਾ ਕੇ ਉਸ ਦੇ ਉੱਪਰ ਦੀ ਹਲਕਾ ਗਰਮ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਹੋ ਜਾਂਦੀਆਂ ਹਨ, ਜਿਸ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ ਬਾਰਾਂ, ਨਿੰਮ ਅਤੇ ਬੇਰ ਦੇ ਪੱਤੇ ਉਬਾਲ ਕੇ ਉਸ ਪਾਣੀ ਨਾਲ ਆਪਣੇ ਵਾਲਾਂ ਨੂੰ ਧੋ ਲਓ, ਇਸ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ ਤੇਰਾਂ, ਅਜਵਾਇਣ ਦਾ ਪਾਣੀ ਪੀਣ ਨਾਲ ਹਾਈ ਬੀਪੀ ਦੀ ਤੇ ਨਾਲ ਹੀ ਦਿਲ ਦੀ ਬਿਮਾਰੀ ਤੋਂ ਆਰਾਮ ਮਿਲਦਾ ਹੈ। ਨੰਬਰ ਚੌਦਾਂ, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਹੈ ਤਾਂ ਰੋਜ਼ਾਨਾ ਦਹੀਂ ਦਾ ਸੇਵਨ ਜ਼ਰੂਰ ਕਰੋ। ਇਸ ਵਿੱਚ ਮੌਜੂਦ ਜ਼ਰੂਰੀ ਤੱਤ ਸਰੀਰ ਦੀ ਸਾਰੀ ਟੈਨਸ਼ਨ ਨੂੰ ਦੂਰ ਕਰਦੇ ਹਨ। ਨੰਬਰ ਪੰਦਰਾਂ, ਆਪਣੇ ਵਾਲਾਂ ਨੂੰ ਕਦੇ ਵੀ ਗਰਮ ਪਾਣੀ ਨਾਲ ਨਾ ਧੋਵੋ, ਇਸ ਨਾਲ ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ। ਨੰਬਰ ਸੋਲਾਂ, ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰਨਾ ਜੋੜਾਂ ਨੂੰ ਮਜ਼ਬੂਤੀ ਮਿਲਦੀ ਹੈ। ਨਾਲ ਹੀ ਇੱਕ ਮਹੀਨਾ ਲਗਾਤਾਰ ਕਾਜੂ ਖਾਣ ਨਾਲ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਹਨ। ਨੰਬਰ ਸਤਾਰਾਂ, ਜੇਕਰ ਤੁਸੀਂ ਆਪਣੀ ਪਾਚਨ ਕਿਰਿਆ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਖਾਣਾ ਖਾਣ ਤੋਂ ਪਹਿਲਾਂ ਇੱਕ ਲੌਂਗ ਜ਼ਰੂਰ ਚਬਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਅਠਾਰਾਂ, ਜੇਕਰ ਤੁਸੀਂ ਦਿਮਾਗ ਦੀ ਕਮਜ਼ੋਰੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਕਾਜੂ ਖਾ ਕੇ ਉੱਪਰ ਦੀ ਸ਼ਹਿਦ ਚੱਟ ਲਓ, ਇਸ ਨਾਲ ਲਾਭ ਮਿਲੇਗਾ।
ਨੰਬਰ ਉੱਨੀ, ਜੇਕਰ ਤੁਸੀਂ ਰੋਜ਼ਾਨਾ ਆਪਣੇ ਬੱਚੇ ਨੂੰ ਕੇਲਾ ਖਾਣ ਲਈ ਦਿੰਦੇ ਹੋ ਤਾਂ ਇਸ ਨਾਲ ਉਸਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਨਾਲ ਹੀ ਦਿਮਾਗ ਵੀ ਸਹੀ ਕੰਮ ਕਰਦਾ ਹੈ। ਨੰਬਰ ਵੀਹ, ਜੇਕਰ ਜ਼ਿਆਦਾ ਖਾਣ ਨਾਲ ਪੇਟ ਖਰਾਬ ਹੋ ਗਿਆ ਹੋਵੇ ਤਾਂ ਅਜਵਾਇਣ ਚਬਾ ਕੇ ਖਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਇੱਕੀ, ਜੇਕਰ ਤੁਸੀਂ ਨਾਰੀਅਲ ਤੇਲ ਵਿੱਚ ਥੋੜ੍ਹਾ ਜਿਹਾ ਬਦਾਮ ਦਾ ਤੇਲ ਤੇ ਐਲੋਵੇਰਾ ਜੈਲ ਮਿਕਸ ਕਰਕੇ ਲਗਾ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦਾ ਰੁੱਖਾਪਨ ਦੂਰ ਹੋ ਜਾਂਦਾ, ਨਾਲ ਹੀ ਸਿੱਕਰੀ ਵੀ ਨਹੀਂ ਹੁੰਦੇ। ਨੰਬਰ ਬਾਈ, ਸ਼ਹਿਦ ਅਤੇ ਦਹੀਂ ਨੂੰ ਮਿਕਸ ਕਰਕੇ ਵਾਲਾਂ ਵਿੱਚ ਲਗਾਉਣ ਨਾਲ ਦੋ ਮੂੰਹੇ ਵਾਲ ਆਉਣੇ ਬੰਦ ਹੋ ਜਾਂਦੇ ਨੇ, ਨਾਲ ਹੀ ਉਹਨਾਂ ਦੀ ਚਮਕ ਵੀ ਬਣੀ ਰਹਿੰਦੀ ਹੈ। ਨੰਬਰ ਤੇਈ, ਜੇਕਰ ਤੁਸੀਂ ਰੋਜ਼ਾਨਾ ਚਿੰਤਾ ਤੇ ਤਣਾਅ ਵਿੱਚ ਰਹਿੰਦੇ ਹੋ ਤਾਂ ਤੁਸੀਂ ਰੋਜ਼ਾਨਾ ਕੁਝ ਸਮਾਂ ਕਪੂਰ ਸੁੰਘ ਲਓ, ਇਸ ਨਾਲ ਸਰੀਰ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਨੰਬਰ ਚੌਵੀ, ਜੇਕਰ ਤੁਸੀਂ ਰੋਟੀ ਉੱਪਰ ਦੇਸੀ ਘਿਓ ਲਗਾ ਕੇ ਖਾਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਬਹੁਤ ਸਾਰੇ ਪੌਸ਼ਟਿਕ ਤੱਤ ਮਿਲਦੇ ਨੇ ਤੇ ਨਾਲ ਹੀ ਚਮੜੀ ਨੂੰ ਨਰਮ ਤੇ ਮੁਲਾਇਮ ਬਣੀ ਰਹਿੰਦੀ ਹੈ। ਨੰਬਰ ਪੱਚੀ, ਜੇਕਰ ਤੁਸੀਂ ਆਪਣੇ ਵਾਲਾਂ ਵਿੱਚ ਦਹੀਂ, ਸ਼ਹਿਦ, ਐਲੋਵੇਰਾ ਜੈਲ ਅਤੇ ਨਿੰਬੂ ਦਾ ਰਸ ਮਿਲਾ ਕੇ ਲਗਾ ਲੈਂਦੇ ਹੋ ਤੇ ਕੁਝ ਸਮਾਂ ਰੱਖਣ ਤੋਂ ਬਾਅਦ ਧੋ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦਾ ਰੁੱਖਾਪਨ ਤੇ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਨੰਬਰ ਛੱਬੀ, ਜੇਕਰ ਤੁਹਾਡੇ ਵਾਲਾਂ ਵਿੱਚ ਜੂਆਂ ਪੈ ਜਾਣ ਤਾਂ ਸਰ੍ਹੋਂ ਦੇ ਤੇਲ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਰਾਤ ਨੂੰ ਸੌਣ ਤੋਂ ਪਹਿਲਾਂ ਲਗਾ ਲਓ ਤੇ ਸਵੇਰੇ ਸ਼ੈਂਪੂ ਨਾਲ ਧੋ ਲਓ, ਇਸ ਨਾਲ ਸਾਰੀਆਂ ਜੂਆਂ ਖਤਮ ਹੋ ਜਾਣਗੀਆਂ। ਨੰਬਰ ਸਤਾਈ, ਜਿਹੜੀਆਂ ਔਰਤਾਂ ਦੇ ਜੋੜਾਂ ਵਿੱਚ ਦਰਦ ਰਹਿੰਦਾ ਉਹਨਾਂ ਨੂੰ ਰੋਜ਼ਾਨਾ ਅਖਰੋਟ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇਸ ਦਾ ਸੇਵਨ ਖਾਲੀ ਪੇਟ ਕਰੋ, ਇਸ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ ਅਠਾਈ, ਜੇਕਰ ਤੁਹਾਨੂੰ ਗਰਮੀ ਕਾਰਨ ਬੁਖਾਰ ਹੋ ਜਾਵੇ ਤਾਂ ਤੁਸੀਂ ਪਿਆਜ਼ ਜਾਂ ਫਿਰ ਲੌਕੀ ਨੂੰ ਪੀਸ ਕੇ ਆਪਣੇ ਪੈਰਾਂ ਦੀਆਂ ਤਲੀਆਂ ਤੇ ਲਗਾ ਲਓ, ਇਸ ਨਾਲ ਗਰਮੀ ਹੋਣ ਕਾਰਨ ਬੁਖਾਰ ਉਤਰ ਜਾਵੇਗਾ। ਨੰਬਰ ਉਨੱਤੀ, ਜੇਕਰ ਹੱਥ ਪੈਰ ਬਿਨਾਂ ਵਜ੍ਹਾ ਤੋਂ ਕੰਬ ਰਹੇ ਹੋਣ ਤਾਂ ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਲੌਂਗ ਚਬਾ ਲਓ, ਉੱਪਰ ਦੀ ਗਰਮ ਪਾਣੀ ਪੀ ਲਓ, ਕਾਫੀ ਲਾਭ ਮਿਲੇਗਾ। ਨੰਬਰ ਤੀਹ, ਜਿਹੜੀਆਂ ਔਰਤਾਂ ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੀਆਂ ਨੇ ਉਹਨਾਂ ਨੂੰ ਰੋਜ਼ਾਨਾ ਗਰਮ ਮੱਖਣ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ, ਇਸ ਨਾਲ ਪੇਟ ਦੀ ਚਰਬੀ ਜਲਦੀ ਪਿਘਲਣ ਲੱਗ ਜਾਂਦੀ। ਨੰਬਰ ਇਕੱਤੀ, ਦਾਲ, ਰੋਟੀ ਅਤੇ ਚੌਲਾਂ ਵਿੱਚ ਘਿਓ ਸ਼ਾਮਿਲ ਕਰਨਾ ਅੰਤੜੀਆਂ ਵਿੱਚ ਚਿਕਨਾਈ ਬਣੀ ਰਹਿੰਦੀ ਹੈ। ਨੰਬਰ ਬੱਤੀ, ਜੇਕਰ ਤੁਹਾਡਾ ਗਲਾ ਖਰਾਬ ਹੋ ਜਾਵੇ ਜਾਂ ਇਨਫੈਕਸ਼ਨ ਦੀ ਸਮੱਸਿਆ ਹੋ ਜਾਵੇ ਤਾਂ ਹਲਕੇ ਗਰਮ ਪਾਣੀ ਵਿੱਚ ਹਲਦੀ, ਨਮਕ ਮਿਲਾ ਕੇ ਗਰਾਰੇ ਕਰ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਤੇਤੀ, ਜੇਕਰ ਤੁਹਾਡੇ ਸਿਰ ਵਿੱਚ ਬਹੁਤ ਜ਼ਿਆਦਾ ਸਿੱਕਰੀ ਹੈ ਤਾਂ ਆਪਣੇ ਵਾਲਾਂ ਵਿੱਚ ਮੁਲਤਾਨੀ ਮਿੱਟੀ ਲਗਾ ਲਓ, ਕੁਝ ਘੰਟੇ ਰੱਖਣ ਤੋਂ ਬਾਅਦ ਧੋ ਲਓ, ਸਾਰੀ ਸਿੱਕਰੀ ਖਤਮ ਹੋ ਜਾਵੇਗੀ। ਨੰਬਰ ਚੌਂਤੀ, ਜੇਕਰ ਤੁਸੀਂ ਦੇਸੀ ਗਾਂ ਦੇ ਘਿਓ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਬਹੁਤ ਸਾਰੇ ਰੋਗ ਦੂਰ ਹੋ ਜਾਂਦੇ ਨੇ, ਨਾਲ ਹੀ ਵਜ਼ਨ ਵੀ ਨਹੀਂ ਵੱਧਦਾ। ਨੰਬਰ ਪੈਂਤੀ, ਜੇਕਰ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੋ ਤਾਂ ਵੱਧ ਤੋਂ ਵੱਧ ਕੜੀ ਪੱਤੇ ਦਾ ਇਸਤੇਮਾਲ ਦਾਲਾਂ, ਸਬਜ਼ੀਆਂ ਵਿੱਚ ਜ਼ਰੂਰ ਕਰੋ। ਨੰਬਰ ਛੱਤੀ, ਜੇਕਰ ਰੋਟੀ ਖਾਣ ਸਮੇਂ ਮੂੰਹ ਵਿੱਚੋਂ ਕੌੜਾਪਨ ਮਹਿਸੂਸ ਹੋ ਰਿਹਾ ਹੋਵੇ ਤਾਂ ਸਮਝ ਲਓ ਕਿ ਤੁਹਾਨੂੰ ਬੁਖਾਰ ਹੋਣ ਵਾਲਾ ਹੈ। ਨੰਬਰ ਸੈਂਤੀ, ਜੇਕਰ ਸਰੀਰ ਦੀ ਖੁਸ਼ਕੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਘਿਓ ਵਿੱਚ ਨਮਕ ਮਿਕਸ ਕਰਕੇ ਸਰੀਰ ਦੀ ਮਾਲਿਸ਼ ਕਰ ਲਓ, ਖੁਸ਼ਕੀ ਦੂਰ ਹੋ ਜਾਵੇਗੀ।
ਨੰਬਰ ਅਠੱਤੀ, ਜੇਕਰ ਤੁਹਾਨੂੰ ਕਮਰ ਵਿੱਚ ਦਰਦ ਰਹਿੰਦਾ ਹੈ ਤਾਂ ਦਸ ਦਾਣੇ ਭੁੰਨੇ ਹੋਏ ਛੋਲੇ ਤੇ ਵੀਹ ਦਾਣੇ ਕਿਸ਼ਮਿਸ਼ ਦੇ ਲੈ ਕੇ ਪੰਦਰਾਂ ਦਿਨ ਲਗਾਤਾਰ ਖਾਲੀ ਪੇਟ ਖਾਓ। ਇੱਕ ਦਾਣਾ ਛੋਲਿਆਂ ਦਾ ਤੇ ਦੋ ਕਿਸ਼ਮਿਸ਼ ਦੇ ਖਾਓ। ਇਸ ਤਰ੍ਹਾਂ ਖਾਣ ਨਾਲ ਦਿਨਾਂ ਵਿੱਚ ਹੀ ਕਮਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਉਨਤਾਲੀ, ਜੇਕਰ ਤੁਹਾਨੂੰ ਨਜ਼ਰ ਜ਼ਿਆਦਾ ਲੱਗਦੀ ਹੈ ਤਾਂ ਆਪਣੇ ਪੈਰਾਂ ਉੱਪਰ ਕਾਲਾ ਧਾਗਾ ਬੰਨ੍ਹ ਲਓ। ਇਸ ਨਾਲ ਤੁਸੀਂ ਨਜ਼ਰ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ ਚਾਲੀ, ਜੇਕਰ ਤੁਸੀਂ ਪਾਨ ਦਾ ਪੱਤਾ ਚਬਾ ਲੈਂਦੇ ਹੋ ਤਾਂ ਇਸ ਨਾਲ ਗਲੇ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਨਾਲ ਹੀ ਜੇਕਰ ਤੁਸੀਂ ਆਪਣੇ ਵਾਲਾਂ ਨੂੰ ਬੰਨ੍ਹ ਕੇ ਰੱਖੋਗੇ ਤਾਂ ਇਸ ਨਾਲ ਵਾਲਾਂ ਦਾ ਟੁੱਟਣਾ ਘੱਟ ਹੋ ਜਾਂਦਾ ਹੈ। ਨੰਬਰ ਇਕਤਾਲੀ, ਜੇਕਰ ਤੁਹਾਨੂੰ ਘਬਰਾਹਟ ਜ਼ਿਆਦਾ ਹੁੰਦੀ ਹੈ ਜਾਂ ਚਿੰਤਾ ਰਹਿੰਦੀ ਹੈ ਤਾਂ ਚਾਂਦੀ ਦਾ ਛੱਲਾ ਕਿਸੇ ਵੀ ਉਂਗਲ ਵਿੱਚ ਪਾ ਲਓ, ਫਾਇਦਾ ਮਿਲੇਗਾ। ਨੰਬਰ ਬਿਆਲੀ, ਖੀਰਾ ਸਾਡੇ ਸਰੀਰ ਅੰਦਰ ਪਏ ਵਾਧੂ ਪਦਾਰਥਾਂ ਨੂੰ ਬਾਹਰ ਕੱਢਣ ਦਾ ਕੰਮ ਕਰਦਾ ਤੇ ਨਾਲ ਹੀ ਇਹ ਸਾਡੀ ਅੱਖਾਂ ਦੀ ਰੌਸ਼ਨੀ ਨੂੰ ਤੇਜ਼ ਕਰਦਾ ਹੈ। ਨੰਬਰ ਤਰਤਾਲੀ, ਜੇਕਰ ਤੁਸੀਂ ਦੁੱਧ ਪਪੀਤੇ ਦਾ ਸੇਵਨ ਕਰੋ ਤਾਂ ਇਸ ਨਾਲ ਚਿਹਰੇ ਦੇ ਦਾਗ ਧੱਬੇ ਸਾਫ਼ ਹੋ ਜਾਂਦੇ ਨੇ, ਚਿਹਰੇ ਤੇ ਚਮਕ ਆ ਜਾਂਦੀ ਹੈ, ਨਾਲ ਹੀ ਝੁਰੜੀਆਂ ਵੀ ਘੱਟ ਹੋ ਜਾਂਦੀਆਂ ਹਨ। ਨੰਬਰ ਚੁਤਾਲੀ, ਆਪਣੇ ਘਰ ਦੇ ਅੰਦਰ ਕਦੇ ਵੀ ਨਕਲੀ ਫੁੱਲ ਨਹੀਂ ਰੱਖਣੇ ਚਾਹੀਦੇ ਤੇ ਨਾਲ ਹੀ ਕਿਚਨ ਵਿੱਚ ਵੀ ਕਦੇ ਵੀ ਨਮਕ ਖਤਮ ਨਹੀਂ ਹੋਣ ਦੇਣਾ ਚਾਹੀਦਾ। ਨੰਬਰ ਪੰਤਾਲੀ, ਜੇਕਰ ਤੁਸੀਂ ਵੀ ਆਪਣੇ ਵਾਲਾਂ ਦੇ ਝੜਨ ਤੋਂ ਪਰੇਸ਼ਾਨ ਹੋ ਤਾਂ ਨਾਰੀਅਲ ਤੇਲ ਵਿੱਚ ਕੜੀ ਪੱਤਾ ਉਬਾਲ ਲਓ, ਫਿਰ ਇਸ ਤੇਲ ਨੂੰ ਠੰਡਾ ਕਰਕੇ ਆਪਣੇ ਵਾਲਾਂ ਵਿੱਚ ਲਗਾ ਲਓ। ਇਸ ਨਾਲ ਵਾਲ ਟੁੱਟਣੇ ਤੇ ਝੜਨੇ ਬੰਦ ਹੋ ਜਾਣਗੇ। ਨੰਬਰ ਛਿਆਲੀ, ਜੇਕਰ ਚੰਗੀ ਨੀਂਦ ਲੈਣਾ ਚਾਹੁੰਦੇ ਹੋ ਤਾਂ ਅਖਰੋਟ ਦਾ ਸੇਵਨ ਕਰੋ। ਅੱਖਾਂ ਦੀ ਸੋਜ ਘੱਟ ਕਰਨੀ ਹੋਵੇ ਤਾਂ ਟਮਾਟਰ ਦਾ ਸੇਵਨ ਕਰੋ। ਦਿਲ ਨੂੰ ਮਜ਼ਬੂਤ ਕਰਨਾ ਹੈ ਤਾਂ ਰੋਜ਼ਾਨਾ ਇੱਕ ਲਸਣ ਦੀ ਕਲੀ ਚਬਾ ਲਓ। ਖੂਨ ਦੀ ਕਮੀ ਪੂਰੀ ਕਰਨੀ ਹੈ ਤਾਂ ਮਸ਼ਰੂਮ ਦੀ ਸਬਜ਼ੀ ਖਾਓ। ਪੇਟ ਦੀ ਗਰਮੀ ਖਤਮ ਕਰਨੀ ਹੈ ਤਾਂ ਦਹੀਂ ਦਾ ਸੇਵਨ ਜ਼ਰੂਰ ਕਰੋ। ਨੰਬਰ ਸੰਤਾਲੀ, ਟਮਾਟਰ ਦਾ ਟੁਕੜਾ ਕੱਟ ਕੇ ਉਸ ਨੂੰ ਹਲਕੇ ਹੱਥਾਂ ਨਾਲ ਆਪਣੇ ਚਿਹਰੇ ਉੱਪਰ ਮਸਲ ਲਓ। ਇਸ ਨਾਲ ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ, ਜਿਸ ਨਾਲ ਚਿਹਰੇ ਤੇ ਚਮਕ ਆ ਜਾਵੇਗੀ। ਨੰਬਰ ਅਠਤਾਲੀ, ਜੇਕਰ ਤੁਹਾਨੂੰ ਦਿਨ ਭਰ ਬਹੁਤ ਜ਼ਿਆਦਾ ਥਕਾਵਟ ਰਹਿੰਦੀ ਹੈ ਤਾਂ ਤੁਸੀਂ ਅਜਵਾਇਣ ਨੂੰ ਤਵੇ ਉੱਪਰ ਰੱਖ ਕੇ ਇਸ ਦੇ ਧੂਏ ਨੂੰ ਧੂਏ ਨੂੰ ਸੁੰਘ ਲਓ, ਇਸ ਨਾਲ ਬਹੁਤ ਆਰਾਮ ਮਹਿਸੂਸ ਹੋਵੇਗਾ। ਨੰਬਰ ਉਣੰਜਾ, ਜੇਕਰ ਸਰੀਰ ਅੰਦਰੋਂ ਕਟ-ਕਟ ਦੀ ਆਵਾਜ਼ ਆ ਰਹੀ ਹੋਵੇ ਤਾਂ ਤੁਹਾਡੇ ਸਰੀਰ ਅੰਦਰ ਕੈਲਸ਼ੀਅਮ ਦੀ ਕਮੀ ਹੈ। ਇਸ ਨੂੰ ਦੂਰ ਕਰਨ ਲਈ ਦਹੀਂ, ਲੱਸੀ, ਦੁੱਧ, ਪਨੀਰ, ਸੋਇਆਬੀਨ ਤੇ ਨਾਲ ਹੀ ਰਾਈ ਰਾਗੀ ਦਾ ਸੇਵਨ ਜ਼ਰੂਰ ਕਰੋ, ਫਾਇਦਾ ਮਿਲੇ ਮਿਲੇਗਾ। ਨੰਬਰ ਪੰਜਾਹ, ਪੱਕਿਆ ਹੋਇਆ ਅਮਰੂਦ ਖਾਣ ਨਾਲ ਸਰੀਰ ਅੰਦਰ ਕਦੇ ਵੀ ਹੀਮੋਗਲੋਬਿਨ ਦੀ ਕਮੀ ਨਹੀਂ ਰਹਿੰਦੀ, ਜਿਸ ਨਾਲ ਪੇਟ ਵੀ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ, ਕਬਜ਼ ਵੀ ਨਹੀਂ ਰਹਿੰਦੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।